ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਬੀਬੀਆਂ ਬਹਿ ਜਾਓ ਥੋੜ੍ਹੀ ਜਿਹੀ, ਥੋੜ੍ਹੀ ਦੇਰ ਬੈਠੋ। ਇਕਬਾਲ ਸਿੰਘ ਝੂੰਦਾਂ ਜੀ ਆਪਣੇ ਦਰਮਿਆਨ ਪਹੁੰਚੇ ਨੇ, ਤੁਹਾਨੂੰ ਅਸੀਂ ਬੁਲਾਵਾਂਗੇ ਵੀ ਬੁਲਾਵਾਂਗੇ। ਬੀਬੀਆਂ ਬੱਚਿਆਂ ਦਾ ਦੌਰ ਚੱਲ ਪਿਆ ਹੈ। ਸਰਦਾਰ ਇਕਬਾਲ ਸਿੰਘ ਝੂੰਦਾਂ ਜੋ ਆਪਣੇ ਕੈਂਡੀਡੇਟ ਦੇ ਆਪਣੇ ਦਰਮਿਆਨ ਆਏ ਨੇ। ਮੈਂ ਦੋ ਮਿੰਟ ਦੀ ਇਹਨਾਂ ਵਾਸਤੇ ਦੱਸੂਗਾ ਕਿ ਸਰਦਾਰ ਇਕਬਾਲ ਸਿੰਘ ਜੀ ਤੁਸੀਂ ਨਾ ਗਰੀਬਾਂ ਵਿੱਚ ਰਹਿਣ ਵਾਲੇ, ਲੋਕਾਂ ਵਿੱਚ ਰਹਿਣ ਵਾਲੇ, ਜਮਾਂ ਧਰਤੀ ਤੇ ਰਹਿਣ ਵਾਲੇ ਲੀਡਰ ਨੇ ਔਰ ਪੜ੍ਹੇ ਲਿਖੇ ਨੇ, ਪੇਸ਼ੇ ਦੇ ਵਕੀਲ ਨੇ, ਦੋ ਵਾਰੀ ਐਮਐਲਏ ਰਹੇ ਨੇ, ਮੰਤਰੀ ਰਹੇ ਨੇ। ਇਸ ਕਰਕੇ ਇਹ ਨਹੀਂ ਵੀ ਕੋਈ ਇਹ ਥਾਂ ਜਾ ਕੇ ਆਪਣੀ ਹਲਕੇ ਦੀ ਡਿਵੈਲਪਮੈਂਟ ਦੀ ਗੱਲ ਆ ਜਾਂ ਆਪਣੀ ਗੱਲ ਕਰ ਸਕਣ। ਮੈਂ ਹੁਣ ਬੇਨਤੀ ਕਰੂੰਗਾ, ਨਾਲੋਂ ਪਹਿਲਾਂ ਮੇਰੀ ਬੇਨਤੀ ਹੈ ਕਿ ਬੀਬੀਆਂ ਕਿੰਨੀਆਂ ਬੀਬੀ ਸ਼ੇਰਗਿੱਲ ਜੀ ਨੂੰ ਆ ਕਿ ਦੋ ਮਿੰਟ ਲਈ ਉਹ ਵੀ ਹਾਜ਼ਰੀ ਲਵਾਉਣਗੇ।
ਧੰਨਵਾਦ ਕਰਦੇ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਕਿ ਸਾਨੂੰ ਬਹੁਤ ਵਧੀਆ ਉਮੀਦਵਾਰ ਸਾਡੇ ਲਈ ਮੈਦਾਨ ਦੇ ਵਿੱਚ ਉਤਾਰੇ ਹਨ। ਦੂਜਾ ਮੈਂ ਹਾਜ਼ਰੀ ਲਵਾਉਣੀ ਹੋਇਆ ਤੇ ਨਾਲ ਹੀ ਧੰਨਵਾਦ ਕਰਦੀ ਹਾਂ ਕੁਲਵੰਤ ਸਿੰਘ ਕੀਤੂ ਵੀਰ ਜੀ ਦਾ, ਹਲਕਾ ਇੰਚਾਰਜ, ਜਿੰਨੀ ਵੀ ਸਮੂਹ ਲੀਡਰਸ਼ਿਪ, ਬੀਬੀ ਠੂਲੇਵਾਲ, ਬੀਬੀ ਕੱਟੂ, ਬੀਬੀ ਬੇਅੰਤ ਜੀ, ਸਾਡੇ ਹੰਡਿਆਇਆ ਤੋਂ ਸ਼ਹਿਰੀ ਪ੍ਰਧਾਨ ਬੀਬੀ ਸੰਦੀਪ, ਬੀਬੀ ਮਨਦੀਪ, ਬੀਬੀ ਮਨਜੀਤ ਕੌਰ। ਸੋ ਮੈਂ ਸ਼ਾਰਟ ਸਮੇਂ ਦੀ ਜੇ ਗੱਲ ਕਰਾਂ ਤਾਂ ਅਸੀਂ ਸਭ ਤੋਂ ਪਹਿਲਾਂ ਸਾਡਾ ਆਮ ਆਦਮੀ ਪਾਰਟੀ ਨੂੰ ਇੱਕੋ ਸਵਾਲ ਹੈ ਕਿ ਹਜ਼ਾਰ ਰੁਪਏ ਦਾ ਜੋ ਬੀਬੀਆਂ ਨਾਲ ਵਾਅਦਾ ਕੀਤਾ ਸੀ ਕਿ ਇੱਕ ਇੱਕ ਹਜ਼ਾਰ ਰੁਪਇਆ ਤੁਹਾਨੂੰ ਦਿੱਤਾ ਜਾਊਗਾ, ਤਾਂ ਸਾਡਾ ਉਹ ਹਜ਼ਾਰ ਰੁਪਇਆ ਕਿੱਥੇ ਹੈ? ਅੱਜ ਪੱਚੀ ਮਹੀਨੇ ਹੋ ਗਏ ਤੁਹਾਡੀ ਸਰਕਾਰ ਬਣੀ ਨੂੰ ਤੇ ਇੱਕ ਇੱਕ ਬੀਬੀ ਦੇ ਪੱਚੀ ਪੱਚੀ ਹਜ਼ਾਰ।
ਸਭ ਤੋਂ ਅਹਿਮ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਅਤੇ ਪਾਰਟੀ ਦਾ ਉਮੀਦਵਾਰ ਸਾਡੇ ਵਾਸਤੇ ਅਹਿਮ ਹੈ। ਜੋ ਸਾਡੇ ਪ੍ਰਧਾਨ ਸਾਹਿਬ ਨੇ ਸਾਨੂੰ ਜੋ ਉਮੀਦਵਾਰ ਦਿੱਤੇ ਨੇ, ਸਾ ਇਕਬਾਲ ਸਿੰਘ ਜੀ ਝੁੰਦਾ।
ਕਿ ਆਮ ਆਦਮੀ ਪਾਰਟੀ ਨੂੰ ਮੈਂ ਸਿਰਫ ਦੋ ਗੱਲਾਂ ਕਰੂੰਗੀ, ਪਰ ਧਿਆਨ ਰੱਖਿਓ ਉਹਨਾਂ ਗੱਲਾਂ 'ਚ ਵੀ ਮੈਂ ਕੀ ਕਿਹਾ। ਇਹ ਕਹਿੰਦੇ ਵੀ ਸਾਡਾ ਐਮਪੀ ਬਣਾ ਦਿਓ ਤੇ ਅਸੀਂ ਪਤਾ ਨਹੀਂ ਕਿੰਨਾ ਕੁ ਵਿਕਾਸ ਕਰ ਦਾਂਗੇ। ਇਹਨਾਂ ਨੂੰ ਇੱਕ ਸਵਾਲ ਆਮ ਪਾਰਟੀ ਨੂੰ ਜ਼ਰੂਰ ਕਰਿਓ ਵੀ ਚੌਦਾਂ ਚ ਵੀ ਤੁਹਾਡਾ ਐਮਪੀ ਭਗਵੰਤ ਮਾਨ ਸੀ, ਉਦੋਂ ਤੁਸੀਂ ਸਾਡੇ ਬਰਨਾਲੇ ਜ਼ਿਲ੍ਹੇ ਦਾ ਕੀ ਵਿਕਾਸ ਕਰਤਾ, ਸੰਗਰੂਰ ਦਾ ਕੀ ਵਿਕਾਸ ਕਰਤਾ? ਉੱਨੀ ਚ ਵੀ ਭਗਵੰਤ ਮਾਨ ਐਮਪੀ ਸੀ, ਉਦੋਂ ਵੀ ਉਹਨਾਂ ਨੂੰ ਪੁੱਛੋ ਉਦੋਂ ਸਾਡਾ ਕੀ ਵਿਕਾਸ ਕਰਤਾ। ਇਹ ਮੰਤਰੀ ਨੂੰ ਮੀਤ ਸਿੰਘ ਮੀਤ ਹੇਅਰ ਨੂੰ ਪੁੱਛਿਓ ਕਿ ਹੁਣ ਤੂੰ ਕਿਹੜੇ ਵਿਕਾਸ ਦੀਆਂ ਗੱਲਾਂ ਕਰਦਾ ਗਾ, ਸਰਕਾਰ ਵੀ ਤੇਰੀ, ਐਮਐਲਏ ਵੀ ਤੂੰ।
ਜਿਹੜੀਆਂ ਵੋਟਾਂ ਨੇ ਆਪਾਂ ਸਾਰੀਆਂ ਹੀ ਤੱਕੜੀ ਦੇ ਨਿਸ਼ਾਨ ਤੇ ਪਾ ਕੇ ਇਹਨੂੰ ਚੋਰ ਨੂੰ ਇੱਥੋਂ ਦਵੱਲੋ।
ਆਪਣਾ ਚੋਰ ਹੈ, ਇਹ ਝੂਠ ਬੋਲਣ ਵਾਲਾ ਇੱਕ ਜੁਮਲੇਬਾਜ਼ ਹੈ। ਇਹ ਕਹਿੰਦਾ ਜੀ ਫਲਾਨਾ ਹੈ, ਸੁਖਬੀਰ ਨੇ ਉੱਥੇ ਹਿੱਸਾ ਪਾ ਲਿਆ।
ਮਲਕੀਤ ਸਿੰਘ ਜੀਤੂ ਨੇ ਇੱਥੇ ਇੰਡੀਪੈਂਡੈਂਟਲੀ ਆਪਦੇ ਦਮ ਤੇ ਇਲੈਕਸ਼ਨ ਜਿੱਤ ਕੇ ਆਪਦਾ ਦਿਖਾਇਆ ਵੀ ਮੈਂ ਕੁਛ ਹੈਗਾ। ਔਰ ਸਰਦਾਰ ਇਕਬਾਲ ਸਿੰਘ ਝੂੰਦਾਂ ਨੇ ਦੋ ਹਜ਼ਾਰ ਸੱਤ ਦੇ ਵਿੱਚ ਆਜ਼ਾਦ ਤੌਰ ਤੇ ਇਲੈਕਸ਼ਨ ਲੜੀ ਔਰ ਜਿੱਤੇ ਵੀ, ਲੜੀ ਵੀ ਔਰ ਜਿੱਤੇ ਵੀ। ਔਰ ਸਰਦਾਰ ਬਾਦਲ ਦੀਆਂ ਨਾ ਜਿਹੜੀਆਂ ਵੱਡਿਆਂ ਦੀਆਂ ਬਾਜ ਵਰਗੀਆਂ ਅੱਖਾਂ ਨੇ, ਇਹਨਾਂ ਨੂੰ ਚੁਣਿਆ, ਇਹਨਾਂ ਦੇ ਸਿਰ ਤੇ ਹੱਥ ਵੀ ਰੱਖਿਆ। ਅੱਜ ਤੱਕ ਅੱਜ ਤੱਕ ਜੇ ਕਿਸੇ ਬੰਦੇ ਦੀ ਕੋਈ ਸਹੁੰ ਖਾ ਸਕਦਾ ਨਾ, ਤਾਂ ਇਕਬਾਲ ਸਿੰਘ ਝੂੰਦਾਂ ਹੈ।
ਵਾਹਿਗੁਰੂ ਜੀ ਕਾ ਖਾਲਸਾ। ਭਰਾ ਸੰਜੀਵ ਸ਼ੋਰੀ ਜੀ, ਸਾਬਕਾ ਪ੍ਰਧਾਨ ਨਗਰ ਕੌਂਸਲ। ਜੇ ਅੱਜ ਤਕਰੀਬਨ ਨਾ ਕਿਤੇ ਅੱਜ ਜਿਹੜੀ ਤੂੜੀ ਦਾ ਕੰਮ ਜਿਹੜਾ ਅੱਧ ਵਿਚਾਲੇ ਖੜਾ ਸੀ, ਉਹ ਫੇਰ ਜਾ ਮਾਮਾ ਜਿਹੜੇ ਸਦਾ ਸਾਡੇ ਹਮੇਸ਼ਾ ਦਿਲਾਂ 'ਚ ਨੇ, ਜਿਨ੍ਹਾਂ ਨੇ ਸਾਡਾ ਤੀਹ ਸਾਲ ਹੋ ਗਏ ਮਲਕੀਤ ਸਾਰਾ, ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ। ਸੋਨੀ ਖੜਾ, ਟੈਂਪੂ ਖੜਾ, ਸਾਰੇ ਹੁਣ ਜੇ ਨਾਂ ਲੈਣ ਲੱਗੇ ਰਹਿ ਜਾਣਗੇ। ਸੁਰਜੀਤ ਅਵਤਾਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਕਰੀਮ ਅੱਜ ਹਾਜ਼ਰ ਆ। ਅਸੀਂ ਤੁਹਾਨੂੰ ਇਸ ਹਲਕੇ ਦੇ ਵਿੱਚੋਂ ਦਿਨ ਰਾਤ ਇੱਕ ਕਰਕੇ, ਜਿਵੇਂ ਅੱਗੇ ਆਪ ਦਾ ਇਲੈਕਸ਼ਨ ਲੜਦੇ ਆ, ਉਦੋਂ ਵੀ ਵੱਧ ਕੇ ਇਲੈਕਸ਼ਨ ਲੜ ਕੇ ਇੱਥੋਂ ਦੀ ਤੁਹਾਨੂੰ ਲੀਡ ਦਵਾ ਕੇ ਭੇਜਾਂਗੇ। ਆਪਾਂ ਦੋਨੇ ਹੱਥ ਖੜੇ ਕਰਕੇ ਵਿਸ਼ਵਾਸ ਵੀ ਦਿਵਾਉਣਾ ਝੂੰਦਾਂ ਸਾਹਿਬ ਨੂੰ। ਬੋਲੇ ਸੋ ਨਿਹਾਲ।
ਜੀ, ਬਾਕੀ ਬੀਬੀਆਂ ਸਾਰਿਆਂ ਦਾ ਹੀ ਸਤਿਕਾਰ ਹੈ। ਹਾਂਜੀ ਹਾਂਜੀ, ਖਹਿਰਾ ਜੀ, ਕੱਟੂ, ਬੀਬੀ ਜਸਵਿੰਦਰ ਕੌਰ, ਸਾਰੀਆਂ ਸਾਡੀਆਂ ਭੈਣਾਂ ਸਤਿਕਾਰਯੋਗ।
ਬਹੁਤ ਬਹੁਤ ਜੀ ਆਇਆਂ ਕਹਿੰਦੇ, ਸਵਾਗਤ ਕਰਦੇ ਹਾਂ। ਸਾਡੇ ਸਾਰਿਆਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਦੇ ਨਾਮ ਬੋਲੇ ਨੇ, ਮੂਹਰੇ ਆ ਜਾਓ ਤਾਂ ਕਿ ਉਹਨਾਂ ਦੀ ਅਗਵਾਈ ਕਰ ਸਕੀਏ ਔਰ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਵਿੱਚ ਹਮੇਸ਼ਾ।
ਤਾਂ ਅਸੀਂ ਜਵਾਬਦੇਹ ਹਾਂ। ਜਿਹੜੇ ਮੰਤਰੀ ਜੀ ਸਾਡੇ ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਨਹੀਂ ਦਵਾ ਸਕਦੇ, ਬਾਹਰਲੇ ਬੱਚੇ ਤੋਂ ਨੌਕਰੀਆਂ ਮਿਲ ਰਹੀਆਂ, ਪੰਜਾਬ ਦੀ ਕੋਈ ਤਰੱਕੀ, ਕੋਈ ਸੰਗਰੂਰ ਦਾ ਵਿਕਾਸ। ਆ ਸੰਗਰੂਰ ਪਾਰਲੀਮੈਂਟ ਹਲਕਾ ਜਿਹਦੇ ਚੋਂ ਇੱਕ ਮੁੱਖ ਮੰਤਰੀ ਤੇ ਤਿੰਨ ਮੰਤਰੀ ਨੇ ਔਰ ਤਿੰਨ ਅੱਧੀ ਕੈਬਨਿਟ ਐ ਸਮਝ ਲਓ ਕਿ ਸੰਗਰੂਰ ਦੀ ਹੈ।
ਅਕਾਲੀ ਦਲ ਦੀ ਜ਼ਿਲ੍ਹਾ ਬਰਨਾਲਾ ਦੀ ਸਾਰੀ ਇਕਾਈ ਨੂੰ, ਸਾਰੇ ਆਗੂ ਵਰਕਰ ਸਾਹਿਬਾਨ ਨੂੰ ਔਰ ਸਰਦਾਰ ਕੁਲਵੰਤ ਸਿੰਘ ਕੀਤੂ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਉਹਨਾਂ ਦੀ ਰਹਿਨਮਾਈ 'ਚ ਬਹੁਤ ਵੱਡਾ ਉਤਸ਼ਾਹ ਅੱਜ ਬਰਨਾਲਾ ਵਿਖੇ ਵੇਖਣ ਨੂੰ ਮਿਲਿਆ ਔਰ ਸਾਨੂੰ ਉਮੀਦ ਹੈ ਕਿ ਪਾਰਟੀ ਦਾ ਔਰ ਇਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਔਰ ਜੋ ਪਿਆਰ ਸਤਿਕਾਰ ਸੰਗਤ ਵੱਲੋਂ ਮਿਲ ਰਿਹਾ ਕਿ ਬਰਨਾਲਾ ਸੀਟ ਤੋਂ ਔਰ ਅਸੀਂ ਵੱਡੇ ਮਾਰਜਨ ਨਾਲ ਜਿਹੜੀ ਹੈ ਜਿੱਤ ਹਾਸਲ ਕਰਾਂਗੇ। ਬੀਜੇਪੀ, ਆਮ ਆਦਮੀ ਔਰ ਕਈ ਪਾਰਟੀਆਂ ਛੱਡ ਕੇ ਜਿਹੜੀਆਂ ਬਾਈ ਜਿਹੜੇ ਆਗੂ ਵਰਕਰ ਨੇ, ਉਹ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਏ।
ਪਿਛਲੇ ਦਿਨੀ ਅਕਾਲੀ ਦਲ ਛੱਡ ਕੇ ਗਿਆ ਨੂੰ ਰੁੱਸਿਆ ਉਹਨੂੰ ਮਨਾਉਣ ਦੀ ਕੋਈ ਕਵਾਇਦ ਸ਼ੁਰੂ ਕੀਤੀ ਹੈ?
ਜੋ ਪਾਰਟੀ ਚੋਂ ਕੋਈ ਵੀ ਵਿਅਕਤੀ ਜੇ ਕੋਈ ਇੱਧਰ ਉੱਧਰ ਗਿਆ, ਤਾਂ ਉਹਨਾਂ ਨੂੰ ਬਿਲਕੁਲ ਜੇ ਕੋਈ ਗਲਤੀ ਹੋਈ ਹੈ ਜਾਂ ਕਮੀ ਹੋਈ ਹੈ, ਉਹਨਾਂ ਨੂੰ ਦੂਰ ਕਰਨ ਦੇ ਯਤਨ ਕਰਾਂਗੇ।
ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ ਜੀ?
ਪੰਜਾਬ ਦੇ ਮੁੱਦੇ ਨੇ, ਪੰਜਾਬ ਦੇ ਬਹੁਤ ਵੱਡੇ ਮਸਲੇ ਨੇ ਜਿਨ੍ਹਾਂ ਤੇ ਅਸੀਂ ਬੀਜੇਪੀ ਨਾਲ ਸਮਝੌਤਾ ਤੋੜਿਆ। ਇਸ ਤੋਂ ਬਿਨਾਂ ਲੋਕਲ ਵੀ ਮਸਲੇ ਹੁੰਦੇ ਨੇ, ਜਦੋਂ ਪਾਰਲੀਮੈਂਟ ਵਿੱਚ ਅਸੀਂ ਜਾਂਦੇ ਹਾਂ, ਹਰ ਹਲਕੇ ਦੀਆਂ ਮੁਸ਼ਕਲਾਂ ਨੇ, ਹੈਲਥ ਦੀਆਂ ਨੇ, ਵਿੱਦਿਆ ਦੀਆਂ ਨੇ, ਹੜ੍ਹਾਂ ਦਾ ਮਸਲਾ ਜਿਵੇਂ ਮੂਨਕ ਸਾਈਡ ਦਾ। ਸੋ ਵੱਖ-ਵੱਖ ਇਲਾਕਿਆਂ ਦੇ ਵੱਖ-ਵੱਖ ਮਸਲੇ ਨੇ, ਹਰ ਪੱਖ ਨੂੰ ਵਿਚਾਰ ਕੇ ਹਰ ਪੱਖ ਤੇ ਜਿਹੜਾ ਹੈ ਪਹਿਰੇਦਾਰੀ ਹੈ ਜਿਹੜੀ ਕੀਤੀ ਜਾਊਗੀ।
ਝੁੰਦਾ ਸਾਹਿਬ,
ਕਾਂਗਰਸ ਦੀ ਹਾਲਤ ਦੇਖੋ, ਵਿਜੇਂਦਰ ਸਿੰਗਲਾ ਇੱਥੋਂ ਦੇ ਵਜ਼ੀਰ ਨੇ, ਸੰਗਰੂਰ ਪਾਰਲੀਮੈਂਟ ਦੀ ਸੀਟ ਆ, ਸੰਗਰੂਰ ਤੋਂ ਉਹ ਵਜ਼ੀਰ ਰਹੇ ਨੇ। ਉਹਨਾਂ ਨੂੰ ਤਾਂ ਚੱਕ ਕੇ ਭੇਜਿਆ ਅਨੰਦਪੁਰ ਸਾਹਿਬ, ਕਿਉਂਕਿ ਸ਼ਾਇਦ ਉਹਨਾਂ ਨੇ ਇੱਥੇ ਉਹਨਾਂ ਦੀ ਕਾਰਗੁਜ਼ਾਰੀ ਇੱਥੇ ਠੀਕ ਨਹੀਂ ਹੋਣੀ। ਉੱਥੋਂ ਸਾਨੂੰ ਢਾਈ ਸੌ ਕਿਲੋਮੀਟਰ ਤੋਂ ਲਿਆ ਕੇ ਸਾਨੂੰ ਉਮੀਦਵਾਰ ਦਿੱਤਾ, ਉਹਨਾਂ ਦੀ ਪਤਾ ਨਹੀਂ ਉੱਥੇ ਨਹੀਂ ਠੀਕ ਹੋਣੀ। ਮਤਲਬ ਲੋਕਾਂ ਨੂੰ ਐਂ ਸਮਝਦੇ ਨੇ ਵੀ ਲੋਕ ਭੋਲੇ ਨੇ, ਵੀ ਬਾਹਰਲਾ ਬੰਦਾ ਦੇ ਦਿਓ, ਨਵੇਂ ਨੂੰ ਵੋਟ ਪਾਉਣ ਦੇ ਨੇ, ਪੁਰਾਣੇ ਨੇ ਕੁਛ ਕੀਤਾ ਨਹੀਂ। ਸੋ ਇਹ ਕਾਂਗਰਸ ਦਾ ਜਿਹੜਾ ਰੁਝਾਨ ਆ ਇਹ ਬਹੁਤ ਮਾੜਾ। ਜਿਸ ਬੰਦੇ ਨੇ ਆਪਦੇ ਹਲਕੇ 'ਚ ਨਹੀਂ ਕੁਛ ਕੀਤਾ, ਉਹ ਦੂਰ ਦੂਜੇ ਥਾਂ ਜਾ ਕੇ ਕੀ ਕਰੂਗਾ?
ਦਲਬੀਰ ਸਿੰਘ ਗੋਲਡੀ ਵੀ ਅੱਜ ਅਸਤੀਫਾ ਦੇ ਗਏ ਕਾਂਗਰਸ ਤੋਂ।
ਚਲੋ ਜੇ ਉਹਨਾਂ ਦੇ ਕੋਈ ਗਿਲੇ ਹੋਣਗੇ, ਉਹਨਾਂ ਦਾ ਉਹਨਾਂ ਨੂੰ ਮਾੜੇ ਟਾਈਮ 'ਚ ਕਾਂਗਰਸ ਨੇ ਜਦੋਂ ਬਾਈ ਇਲੈਕਸ਼ਨ ਕੋਈ ਲੜ ਨਹੀਂ ਸੀ ਰਿਹਾ, ਉਦੋਂ ਉਹਨਾਂ ਨੂੰ ਚੋਣ ਲੜਾਈ ਔਰ ਅੱਜ ਲਿਆ ਕੇ ਬਾਹਰੋਂ ਉਮੀਦਵਾਰ ਦੇਤਾ, ਇਹੀ ਗਿਲਾ ਹੋਣਾ ਉਹਨਾਂ ਦਾ ਮੇਰਾ ਖਿਆਲ।
ਤੁਸੀਂ ਸਮੁੱਚੇ ਹਲਕੇ 'ਚ ਜਾ ਰਹੇ ਹੋ?
ਬਹੁਤ ਵੱਡਾ ਰਿਸਪੌਂਸ ਮਿਲ ਰਿਹਾ ਅਕਾਲੀ ਦਲ ਨੂੰ, ਬਹੁਤ ਭਾਰੀ।
ਝੁੰਦਾ ਸਾਹਿਬ, ਢੀਂਡਸਾ ਸਾਹਿਬ ਚੁੱਪ ਬੈਠੇ ਨੇ, ਪਾਰਟੀ ਦੇ ਸਰਪ੍ਰਸਤ ਨੇ ਪਹੁੰਚ ਕੀਤੀ ਉਹਨਾਂ ਤੱਕ ਅਜੇ ਤੱਕ ਤੁਹਾਡੀ ਚੋਣ ਮੁਹਿੰਮ ਦੇ ਵਿੱਚ ਨਹੀਂ?
ਬਿਲਕੁਲ ਪਹੁੰਚ ਕੀਤੀ, ਮੈਂ ਘਰੇ ਵੀ ਗਿਆ, ਮੇਰੀ ਗੱਲਬਾਤ ਵੀ ਹੋਈ ਆ ਔਰ ਤੁਹਾਨੂੰ ਦੋ ਚਾਰ ਦਿਨਾਂ 'ਚ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਇੱਕ ਪਲੇਟਫਾਰਮ ਤੇ ਨਜ਼ਰ ਆਊਗਾ।
ਓਕੇ।